ਅੱਜ ਤੋਂ 4-5 ਸਾਲ ਪਹਿਲਾਂ ਮੈਂ ਇਹਨਾਂ ਲਟੇਰਿਆਂ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ ਆਨਾਰ ਹੀ ਦਿੱਲੀ ਹਾਟ ਆਲਾ ਇਹ ਬਹੁਤ ਵੱਡਾ ਲਟੇਰਾ ਹੈ ਦੂਰ ਲੱਖ ਰੁਪਈਆ ਕਿਸੇ ਨੂੰ ਲਪਾਰਦਾ ਵਾਪਸ ਕਰਾਇਆ ਉਹ ਵੀ ਕੁਦਰਤੀ ਮੈਂ ਇੱਥੇ ਕੰਮ ਆਇਆ ਸੀ ਤਾਂ ਉਹਨੂੰ ਕਹਿਣ ਲੱਗ ਗਿਆ ਭਾਈ ਸਾਡੇ ਜਵਾਹਰੂ ਡਾਕਟਰ ਭਾਈ ਬੈਠਾ ਛੁੱਟੀ ਰਹੀ ਦੰਦਾ ਅਸੀਂ ਅੰਦਰ ਆਏ ਪਤਾ ਕੀਤਾ ਕੱਲ ਵਿੱਚੋ ਹੋ ਰਹੀ ਸੀ ਉਸ ਤੋਂ ਇਲਾਵਾ ਮੈਂ ਹੋਰ ਵੀ ਬਹਿੰਡੇ ਦੇ ਵਿੱਚ ਕਈ ਡਾਕਟਰਾਂ ਦੇ ਖਿਲਾਫ ਲੜਾਈ ਲੜੀ ਪਰਚਾ ਵੀ ਦਰਜ ਹੈਲੋ ਗਾਇਸ ਜੀਏਸੀ ਡਬਲ ਭਰਨਾ ਚਾਹੂੰਗੀ ਈਆਂ 10200 ਡਾਲਰ ਦੀ ਭਰਨਾ ਚਾਹੂੰਗੀ 10 ਦਿਨ ਦੇ ਵਿੱਚ ਉਹ ਚੱਲ ਦੀ ਫਾਈਲ ਐਮਬੈਸੀ ਦੇ ਵਿੱਚ ਪਹੁੰਚਦੀ ਕਰਾਓ ਆਫਰ ਲੈਟਰ ਲਊ ਜੀਏਸੀ ਫੀਸ ਬਾਇਓਮੈਟ੍ਰਿਕ ਮੈਡੀਕਲ ਸਾਰੇ ਕਰ ਸੋ ਦਾ ਪੈਕੇਜ ਹੋ ਜਾਏਗਾ ਅੱਗੇ ਉਹ ਦਾ ਬਾਅਦ ਚੰਦਾ ਸੁਪਨਾ ਸাকার ਕਰੋ ਪੀਜੀਡਬਲਯੂਪੀ ਵਾਲਾ ਕਾਲਜ ਮਿਲੇਗਾ ਪਾਥਵੇ ਨਹੀਂ ਡਾਇਰੈਕਟ ਕ੍ਰੈਡਿਟ ਟ੍ਰਾਂਸਫਰ ਹੋਣਗੇ ਤੁਹਾਨੂੰ ਉੱਥੇ ਦੁਆਰਾ ਆਇਲਸ ਵੀ ਨਹੀਂ ਦੇਣਾ ਪਊਗਾ ਨਹੀਂ ਤਾਂ ਤੁਸੀਂ ਜੇ ਪਾਥਵੇ ਵਾਲਾ ਕਾਲਜ ਲਓਗੇ ਤੁਹਾਨੂੰ ਪਾਥਵੇ ਵਾਸਤੇ ਦੁਬਾਰਾ ਤੁਹਾਨੂੰ ਆਇਲਸ ਦੇਣਾ ਪਏਗਾ ਜਿਹਦੇ ਵਿੱਚ 2.5 ਜਾਂ 2.5 3.5 ਨੂੰ ਆਇਲਸ ਤੋਂ ਵੈਸੀ ਬਾਰਡਰ ਲੱਗਦਾ ਹੈਗਾ ਤਾਂ ਬਾਅਦ ਜਾ ਕੇ ਆਇਲਸ ਵੀ ਦੁਬਾਰਾ ਨਹੀਂ ਕਰਨੀ ਪਏਗੀ ਇੱਕ ਵਾਰੀ ਵਿਜ਼ਿਟ ਕਰੋ ਐਕਸਪੋਰਟ ਇਮੀਗ੍ਰੇਸ਼ਨ ਐਂਡ ਐਜੂਕੇਸ਼ਨ ਸਰਵਿਸਿਜ਼ ਬਗਪਨਾ ਤੇ ਸਤਿ ਸ਼੍ਰੀ ਅਕਾਲ ਮਨੋਜ ਬਾਸਰ ਇਹ ਹੀ ਨਾ ਜੀ ਅਸਲੇ ਧੰਦਾ ਕਿੱਥੇ ਖੜਾ ਇਹਨਾਂ ਦੀ ਲੁੱਟ ਦਾ ਜਰੀਆ ਲੁੱਟ ਦਾ ਕਾਰਨ ਕੀ ਆ ਡਰਾ ਮੰਨ ਲਓ ਕੋਈ ਬੰਦਾ ਦਾਖਲ ਹੁੰਦਾ ਕੋਈ ਬੱਚਾ ਦਾਖਲ ਹੁੰਦਾ ਬਕਰਾਉਨੇ ਆ ਇਸ ਘਰ ਦਾ ਮਰੀਜ਼ ਆਪਾਂ ਦਾਖਲ ਕਰਾਉਨੇ ਆ ਸਭ ਤੋਂ ਪਹਿਲਾਂ ਡਰਾਉਂਦੇ ਕੀ ਆ ਕਿ ਤੂੰ ਯਾ ਟਾਈਮ ਨਾਲ ਆ ਗਿਆ ਨਹੀਂ ਤਾਂ ਤੇਰਾ ਕੰਮ ਹੋ ਗਿਆ ਸੀ ਅਗਲਾ ਕਹਿੰਦਾ ਸਾਡਾ ਬੰਦਾ ਬਚਾ ਦਿਓ ਸਾਡਾ ਜਵਾਗ ਬਚਾਰੋ ਸਾਡਾ ਮੁੰਡਾ ਕੁੜੀ ਕੋਈ ਬਚਾ ਦਿਓ ਸਾਡਾ ਜੋ ਮਰਜ਼ੀ ਲੱਗ ਜੇ ਉਸ ਕਰਕੇ ਉਸ ਤੋਂ ਅੱਗੇ ਛੋਟੀ ਲੁੱਟ ਦੀ ਜਿਹੜੀ ਕਹਾਣੀਆ ਸ਼ੁਰੂ ਹੁੰਦੀ ਆ ਫਿਰ ਡਰ ਦੇ ਅੰਦਰ ਹੀ ਡਰ ਦੇ ਅੰਦਰ ਅੰਤਰ ਹੀ ਨਾ ਆ ਆ ਮੈਡੀਕਲ ਅਦਲਾਂਗੜ ਦੇ ਕਾਨ ਅੰਦਰ ਆ ਹੁਣ ਮੈਨੂੰ ਬਾਈ ਨੇ ਦੱਸਿਆ ਇਹਦਾ ਬਾਈ ਦਾ ਮੁੰਡਾ ਜਿਹੜਾ ਬਾਗਲ ਸੀਗਾ ਭਾਈ ਕਿੱਥੇ ਆ ਆ ਬੱਚਾ ਉਹ ਰੇ ਛੱਡੇ ਰਹਿ ਜਾ ਏ ਏ ਇਹ ਜਦੋਂ ਦਾਖਲ ਕਰਾਇਆ ਘਟੇਰੇ ਸੈਲ ਸੀਗੇ ਪਰ ਆਉਂਦਾਂ ਨੇ ਡਰਾ ਲੈਣ ਨੂੰ ਕੈਂਸਰ ਹੁਣ ਜਦੋਂ ਪਾਕਾ ਜਸਰ ਦਾ ਨਾਂ ਹੀ ਲੈਨੇ ਬੰਦਾ ਉਹ ਹੀ ਡਰ ਜਾਂਦਾ ਬੰਦੇ ਦੇ ਪੈਰ ਓਖੜ ਜਾਂਦੇ ਆ ਯਾਰ ਮੇਰਾ ਜਵਾਕ ਆ چاہے ਮੇਰਾ ਸਾਰਾ ਘਰ ਲੱਗ ਜੇ ਜ਼ਮੀਨ ਜਾਇਦਾਦ ਲੱਗ ਜੇ ਪਰ ਮੇਰਾ ਜਵਾਕ ਬਚੇ ਉਥੋਂ ਕੰਮ ਸ਼ੁਰੂ ਹੋਇਆ ਤਾਂ ਭਾਈ ਭਾਈ ਤੂੰ ਵੀ ਆ ਜਾ ਤੁਸੀਂ ਇਹ ਦੇਖੋ ਵੀ 5 ਲੱਖ ਰੁਪਇਆ ਦਾ ਜਿਹੜਾ ਕਾਡ ਵਾਲਾ ਹੁੰਦਾ 5 ਲੱਖ ਰੁਪਇਆ ਦਾ ਉਹ ਕਢਾ ਲਿਆ 6 ਲੱਖ ਰੁਪਇਆ ਹੋਰ ਬਾਈ ਸਾਡੇ 6 ਲੱਖ ਰੁਪਇਆ ਹੋਰ ਲੈ ਗਿਆ ਕੋਰੋਂ ਸਾਡੇ 11 ਲੱਖ ਰੁਪਇਆ ਹੋ ਗਿਆ ਸਾਡੇ 11 ਲੱਖ ਰੁਪਇਆ ਲੈ ਲਿਆ ਤੇ 360 ਲੈ ਗਿਆ ਖੂਨ ਵਾਲਾ ਬਲਾਡ ਵਾਲੀਆਂ ਥੈਲੀਆਂ ਹੁੰਦਾਂ ਜਿਹੜੀਆਂ ਉਹ ਅੱਡੇ ਵੇਚਿਆ ਹੋਊਗਾ ਉਹ ਨੂੰ ਇਹ ਦੇਖ ਲਓ ਕਿ ਘਟੋ ਘਟਾ 13-14 ਲੱਖ ਰੁਪਇਆ ਕਿੰਨੇ ਚਿਰ ਚ ਵੜੀ ਤਿੰਨਾ ਮਹੀਨਿਆਂ ਦੇ 13-14 ਲੱਖ ਰੁਪਇਆ ਲੈ ਕੇ ਬੰਦਾ ਉੱਥੋਂ 12 ਲੱਖ ਰੁਪਏ ਥੱਲੇ ਲਾਦਾ ਜੇ ਮੰਨ ਲੈਂਦੇ ਮੰਨ ਲੈਂਦੇ ਵੀ ਇਹਦਾ ਲਾਗਤ ਤੇ ਖਰਚਾ ਆਇਆ ਸਾਹਮਣੇ ਦੁਕਾਨ ਆ ਵਾਸ਼ਾ ਮੈਡੀਕਲ ਅਰੇ ਦੀ ਜੇ ਡਾਕਟਰ ਨੇ ਟੀਕਾ ਲਿਖਿਆ ਉਹ ਵੀ ਟੀਕਾ ਲਾਣਾ ਇਹ ਬਾਈ ਨੇ ਜਾ ਕੇ ਸਾਹਮਣੋਂ ਲਿਆਂਦਾ ਅੰਦਰ ਟੀਕਾ ਕਿਲੇ 9900 ਦਾ ਬੈਠੇ ਉਹ ਕਲਾ 250 ਦਾ ਮੈਂ ਡੀ ਐਮ ਸੀ ਵੀ ਦਾਖਲ ਰਿਹਾ ਮੇਰੇ ਗੋਲੀਆਂ ਲੱਗੀਆਂ ਜਦੋਂ ਉੱਥੇ ਵੀ ਲੋਟਾਈ ਚੱਲਦੀ ਆ ਅੰਦਰ ਟੀਕਾ 5200 ਦਾ ਬਾਹਰ ਟੀਕਾ 1200 ਦਾ ਅਸੀਂ ਬਾਹਰੋਂ ਲਿਆ ਇੱਕ ਦਿਨ ਮੇਰੇ ਨਾਲ ਦਾ ਮੁੰਡਾ ਉਹ ਕਹਿੰਦਾ ਟੀਕਾ ਨਹੀਂ ਲੱਗਦਾ ਅਜਾ ਕੋਈ ਲਾਦਾ ਸੇਵ ਸਾਲਟ ਸੋਹੀ ਟੀਕਾ ਜਿਹੜਾ ਲਿਖਿਆ ਜਾਂ ਦੱਸੋ ਫਰਕ ਕੀ ਆ ਕਿੱਲੋ ਫਰਕ ਕੋਈ ਨਹੀਂ ਬੰਦਰ ਲਈ ਲੋਣਾ ਪੈਣਾ ਮੈਂ ਸਰਪਸਿਗੀ ਬਨੁਵਾਰੀ ਮੋਟੀ ਮਹਾਦੇਸ਼ ਦਾ ਲਵਾਉਂਦੇ ਰਿਹਾ ਬਾਹਰ ਨਾਲ ਲਵਾਵਾਗੇ ਜੇ ਚੰਗਾ ਫਿਰ ਜੋਰ ਛੁੱਟੀ ਲੈ ਜਾਓ ਬੰਦਾ ਫਸਿਆ ਹੁੰਦਾ ਬੰਦਾ ਕੀ ਕਰੂਗਾ ਹੁਣ ਅੰਦਰੋਂ 97 ਸਾਬ ਬਾਹਰੋਂ 2200 ਠੀਕ ਹੈ ਹੋਈ ਐ ਜਾ ਦਸਰਾ ਬੈਠਿਆ ਪੁੱਛੋ ਇਹਨਾਂ ਨੂੰ ਵੀ ਠੀਕ ਜਿhko ਫਰਕ ਸੀਗਾ ਫਿਰ ਲਾਇਆ ਜਦੋਂ ਬਾਈ ਗੱਲ ਪੈ ਗਿਆ ਕਿਆ ਹਾ ਬੰਦਾ ਕੀ ਕਰਦਾ ਗਾਲੀ ਪੰਡਦਾ ਯਾਰਾ ਨਾਲੇ ਜਵਾਕ ਬੁਮਾਰਾ ਉਧਰ ਉਹਨਾਂ ਨੂੰ ਬੋਝ ਹੁੰਦਾ ਮੰਨ ਤੇ ਨਾਲ ਉਹਨਾਂ ਇਹ ਲੁੱਟੀ ਜਾਂਦੇ ਹੁੰਦੇ ਆ ਇਹ ਘਾਪਿਆ ਉਹ ਹੀ ਡੀਕਾ ਲਾਤਾ ਫੋਟੀਕਾ ਜਿਵੇਂ ਲਾਤਾ ਭਾਈ ਫੋਟੀਕਾ ਸਹੀ ਹੋ ਗਿਆ ਛੋ ਜਾਰੇ ਅਗਲੀ ਗੱਲ ਸੁਣ ਲੋ ਹਣਾ ਜੇ ਲਾ ਪਾ ਇਹ ਵੀ ਵਿਵਾਸ ਕਰ ਲ ਗਏ ਯਾਰ ਵੀ ਠੀਕ ਆ ਤੂੰ 14 ਲੱਖ ਰੁਪਇਆ ਲੈ ਲਿਆ ਭਾਈ 11 ਲੱਖ ਉਹ 1.5 ਲੱਖ ਲੈ ਗਿਆ ਦਵਾਨਾ ਰਿਹਾਡ ਹੋਣਾ ਕਿ ਬੱਚੇ ਪਾ ਕੇ ਭਾਈ ਬਾਕੀ ਦੂਜੇ ਦਾ 300 ਜਾਨ ਸਾਥੋਂ ਖੂਨ ਉਗਾ ਲਿਆ ਇਸ ਕਰਕੇ ਉਸ ਤੋਂ ਬਾਅਦ ਅਗਲੀ ਗੱਲ ਇਹ ਸੁਣਨ ਵਾਲੀ ਗੱਲ ਆ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਇਹ ਇਹ ਬਾਈ ਇਸ ਨੌਜਬਾ ਦੇ ਬਸਤੇ ਨੂੰ ਲੈ ਕੇ ਇਹ ਜਵਾਕ ਨੂੰ ਪੀਜੀਏ ਚੰਡੀਗੜ੍ਹ ਬਾਗ ਗਿਆ ਕੋਲ ਕਹਿੰਦੇ ਉਹ ਕੈਸਾ ਹੈ ਹੀ ਨਹੀਂ ਇਹ ਕਹਿੰਦਾ ਤੂੰ ਕੈਸਾ ਹੈ ਆ ਪੰਜਾਬ ਕੈਸਟਰ ਕੇ ਆ ਰਾਲਾ ਡਾਕਟਰ ਨਜ਼ਰਬਾ ਸਾਹਿਬ ਕਹਿੰਦਾ ਦੋ ਕੈਸਾ ਹੈ ਪੀਜੀਏ ਕਹਿੰਦਾ ਕੈਸਰੀ ਹੈ ਨਹੀਂ ਕੋਈ ਨਾ ਜਵਾਬ ਕਾਹ ਦੇਊਗਾ ਇਸ ਬੰਦੇ ਦੇ ਉੱਤੇ ਇਕੱਲਾ ਮੈਂ ਕਹਿੰਦਾ ਵੀ ਇਕੱਲਾ ਹੈ ਇਕੱਲੇ ਪੈਸੇ ਦਾ ਗੱਲ ਨਹੀਂ ਪੈਸੇ ਸਾਡੇ ਦਾਸ ਕਰੇ ਇਹ 420 ਦਾ ਪਰਚਾ ਵਰਤੇ ਹੋਣਾ ਚਾਹੀਦਾ ਆ ਬਾਈ ਤੁਸੀਂ ਲਈ ਆਇਆ ਆ ਲੈ ਕੇ ਆਇਆ ਬਾਈ ਹੋਣਾ ਮਾਤਾ ਨੂੰ ਲੈ ਕੇ ਆਇਆ ਖਿਆਲ ਰੱਖਿਓ ਭਰਾਵੋ ਰਟਾਰੇ ਆ ਹਾਂ ਇਹ ਇੱਕ ਤੇ ਆਪਾਂ ਚੱਕੀ ਉਹਨਾਂ ਠੀਕ ਆ ਆਪਣੀ ਮਜਬੂਰੀ ਐ ਇਹਨਾਂ ਨੂੰ ਆਪਾਂ ਰੱਬ ਦਾ ਦਰਜਾ ਨਹੀਂ ਬੈਠਿਆ ਵੀ ਡਾਕਟਰ ਰੱਬ ਹੁੰਦੇ ਆ ਡਾਕਟਰ ਜਾਨ ਬਚਾਉਂਦੇ ਆ ਏ ਜਾਨ ਮੈਂ ਇਹ ਇਹ ਸਾਰੇ ਮਾਰੇ ਆ ਬੇ ਚੰਗੇ ਬਸੇਰੇ ਇੱਥੇ ਚੰਗੇ ਡਾਕਟਰ ਹੀ ਬਸੇਰੇ ਬੈਠੇ ਆ ਜਿਹੜੇ ਵਿਚਾਰੇ ਹਯਾ ਦਇਆ ਵੀ ਕਰਦੇ ਆ ਕੋਈ ਗਰੀਬ ਗੁਰਬਾ ਵੀ ਦੇਖਦੇ ਆ ਪੈਸੇ ਛੱਡ ਵੀ ਦਿੰਦੇ ਆ ਇਲਾਜ ਫ੍ਰੀ ਵੀ ਕਰ ਦਿੰਦੇ ਆ ਹੈਗੇ ਡਾਕਟਰ ਚੰਗੇ ਸਾਰੇ ਪੰਜੇ ਕੋਲੇ ਕੋਈਆਂ ਨਹੀਂ ਹੁੰਦੀਆਂ ਪਰ ਇਹ ਸਭ ਤੋਂ ਵੱਡਾ ਲਟੇਰਾ ਆਗਾ ਦਿੱਲੀ ਆ ਦਾ ਪ੍ਰਾਈਵੇਟੇਰਾ ਬਰਾ ਹਾਲ ਦੱਸੋ ਕੀ ਆ ਉਰ ਜਦ ਆਪਾਂ ਇਹ ਬਹਿਜਾ ਕਰਵਾ ਕੇ ਠੀਕ ਆ ਭਾਈ ਧਰਨਾ ਲਾਇਆ ਸਪੀਕਰ ਲਾ ਲਿਆ ਆਪਾਂ ਕੰਮ ਛੱਡੀ ਬੈਠੇ ਆ ਕਿਹਦੇ ਕਿਹਦੇ ਮਾਰਚ ਬੱਠਾ ਹੋਵੇ ਭਾਈ ਇਹ ਇੱਕ ਦਿਨ ਦਾ ਕੰਮ ਜੇ ਇੱਕ ਮਰੀਜ਼ ਨਾਲ ਹੁੰਦਾ ਇਹ ਰੋਜ਼ ਕੱਲੇ ਬਖਿੰਡੇਰੇ ਦੇ ਅੰਦਰ ਹਜ਼ਾਰਾਂ ਮਰੀਜ਼ਾਂ ਨਾਲ ਆ ਹੀ ਹੁੰਦਾ ਇਹਦਾ ਸਰਕਾਰ ਨੂੰ ਘਟਕੋ ਸੋਚਣਾ ਚਾਹੀਦਾ ਪਰ ਮੈਂ ਗੱਲ ਕਹਿਣਾ ਵੀ ਦੇਖੋ ਸਾਡਾ ਫਰਜ਼ ਵੀ ਬਣਦਾ ਹੁੰਦਾ ਵੀ ਜਦੋਂ ਆਪਾਂ ਸਰਕਾਰ ਦੇ ਝੰਡੇ ਤੇ ਹੁੰਦੀਆਂ ਨੇ ਗੱਲਾਂ ਸਿਹਤ ਤੇ ਸੂਲਤ ਸਿਹਤ ਤੇ ਸਿੱਖਿਆ ਦੀ ਸੂਲਤ ਆ ਜਿਹੜੀ ਉਹ ਸਰਕਾਰ ਕਹਿੰਦੀ ਅਸੀਂ ਦੇਵਾਂਗੇ ਪਰ ਅੱਜ ਕਾ ਸਾਡੇ ਵੱੱਡੀ ਲੁੱਟ ਉਹ ਸਿਹਤ ਦੇ ਨਾਂ ਦੇ ਉੱਤੇ ਤੇ ਸਿੱਖਿਆ ਦੇ ਨਾਂ ਦੇ ਉੱਤੇ ਹੁੰਦੀ ਹੈ ਸਕੂਲਾਂ ਦੀ ਸਾਡੀ ਲੁੱਟਾਂ ਹੀ ਹੁੰਦੀ ਹੈ ਹਸਪਤਾਲਾਂ ਦੀ ਸਾਡੀ ਲੁੱਟਾਂ ਹੀ ਹੁੰਦੀ ਹੈ ਤੇ ਸਰਕਾਰ ਦਾ ਫਰਜ਼ ਦਰਦਾ ਵੀ ਆਪਣਾ ਫਰਜ਼ ਇਹ ਪੰਡਾ ਕਿ ਘੱਟੋ ਘਾਟੇ ਸਰਕਾਰ ਦੇ ਚੋਣ ਜੰਡੇ ਦੇ ਵਿੱਚ ਜੋ ਮੈਨੀਫੈਸਟੋ ਦੇ ਵਿੱਚ ਗੱਲਾਂ ਹੋਣਾ ਇੰਨਾਂ ਵਾਲੀਆਂ ਦਵਾਈਆਂ ਰੇਟ ਤੱਕ ਕਿਤੇ ਜਾਣ ਇਧਰ ਵੀ ਫੀਸਾਂ ਤੱਕ ਕਿਤੇ ਜਾਣ ਔਰ ਇੱਥੇ ਹਾਲਾਤ ਨੇ ਇਹ ਹੋਏ ਥਨੇ ਆ ਜੇ ਤੁਸੀਂ ਬੰਦਾ ਦੋ ਦਿਨ ਰੱਖ ਲਓਗੇ ਲਿਆ ਗਿਆ ਸਟਾਰਚ ਇੱਕ ਕਮਰੇ ਲਈ 5 5 7 10 10 ਹਜ਼ਾਰ ਰੁਪਈਆ ਲੈ ਜਾਂਦੇ ਆ ਕਮਰੇ ਲਈ 10000 ਰੁਪਈਆ ਇੱਕ ਕਮਰਾ ਜੇ ਕਿਸੇ ਬੰਦੇ ਨੇ ਵੱਟੇ ਤੋਂ ਵੱਟੇ ਹਰਤੂਚ ਰਹਿਣਾ ਕੋਈ 5 ਸਟਾਰ ਤੋਂ 7 ਸਟਾਰ ਉੱਥੇ ਵੀ ਲੈਣਾ ਮਹਿੰਗਾ ਕਮਰਾ ਨਹੀਂ ਹੋਣਾ ਹੱਫਤਾ ਦਾ ਕਮਰਾ 10000 ਰੁਪਏ ਨੇ ਇੱਕ ਬੈੱਡ ਇਕਰਾ ਦਾ ਕਿਰਾਇਆ ਪੈਂਦਾ ਕੋਈ ਅਸਰ ਨਾ ਪੁੱਛਕਤ ਨਹੀਂ ਕੋਈ ਪ੍ਰਵਾਹ ਨਹੀਂ ਅੱਜ ਤੇ ਆਪਾਂ ਵੇਖੇ ਆ ਇਹ ਬੁਲਾਗ ਡਾਕਟਰਾਂ ਦੀ ਜੁੰਡਲੀ ਇਕੱਠੇ ਹੋ ਰਹੀ ਜਾਣਗੇ ਇੱਕ ਅਜਿਹੀ ਆਲਜ ਹੋ ਰੰਦੀ ਬਣੀ ਹੋਈ ਹੈ ਇਹ ਸਾਡੇ ਖਿਲਾਫ ਦੇਖੋ ਜੀ ਬੜਾ ਭੇਂਡਾ ਕਰਦੇ ਆ ਆਪਾਂ ਇਕੱਠੇ ਨਹੀਂ ਹੁੰਦੇ ਇਹ ਤੁਸੀਂ ਦੇਖ ਲਓ ਉਹਦੀ ਇਕੱਠੇ ਹੋ ਜਾਣਗੇ ਆਪਣੇ ਖਿਲਾਫ ਸਵੇਸਰੀ ਮੈਂ ਤਾਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਆ ਬੜੀ ਖੜਾ ਨਾਲ ਤੁਸੀਂ ਸਾਰੇ ਸੰਗਤ ਬੈਠੇ ਹੋ ਜਦ ਰੇਵੰਡਾ ਵਾਲੇ ਬੈਠੇ ਆ ਰਾਵਾਂ ਭੈਣਾ ਬੈਠੀਆਂ ਵੀ ਇਹ ਮਸਲਾ ਇੱਥੇ ਹੀ ਖੜਨਾ ਚਾਹੀਦਾ ਹੈ ਜੇ ਆਪਾਂ ਇੱਥੇ ਗੱਲ ਨਬੈੜਤੀ ਵੀ ਆ ਠੀਕ ਆ ਜੀ ਆਪਣਾ ਨਿੱਪੜ ਗਿਆ ਇਹ ਸਾਨੂੰ ਪੈਸੇ ਵਾਸ ਕਰਦਾ ਨਹੀਂ ਆਪਾਂ ਨੂੰ ਕਰ ਦੂਗਾ ਉਹ ਹੋਰ ਕਿੰਨਾ ਲੁੱਟ ਕਰੂਗਾ ਕੋਈ ਬੰਦੇ ਮਾਤੜ ਹੋਣਗੇ ਕਿੰਨਾ ਦਾ ਗਾ ਫੱਟੂਗਾ ਇਹ ਇਹ ਜੇਲ੍ਹ ਕਿਰਾਂ ਦੇਣੀ ਨਹੀਂ ਲੁੱਟ ਕੇ ਲੋਕਾਂ ਦੇ ਦੇਣੇ ਆ ਜੋ ਇਹਦੇ ਬੰਦਿਆਂ ਦੀਆਂ ਦੁਕਾਨਾਂ ਦੁਕਾਨਾਂ ਸਭਲਾ ਬੰਦ ਹੋਣੇ ਚਾਹੀਦੇ ਆ ਤੇਰੇ ਪਾਸਟਾ ਹੋਣਾ ਚਾਹੀਦਾ ਵੀ ਤੂੰ ਸਾਨੂੰ ਕਮਰਾ ਕੀਤਾ 420 ਦਾ ਧੋਖਾਧੜੀ ਕੀਤੀ ਆ ਹਿਰਾਫਰੀ ਕੀਤੀ ਆ 420 ਕੀਤੀ ਆ ਆ ਨੌਜਵਾਨ ਜਿਹਨੂੰ ਕੈਂਸਰ ਸੋ ਇਹ ਮਸਲਾ ਤੁਹਾਨੂੰ ਰਾਏ ਪੇਟੀਲ ਕਰਦਾ ਵੀ ਆਪਾਂ ਇੱਥੇ ਨਾ ਛੱਡ ਗਏ ਇਹਨੂੰ ਦਿਓ ਤਲਾ ਨਹੀਂ ਇਦੂ ਕੋਈ ਪ੍ਰਸ਼ਾਸਨ ਕੋਈ ਗੱਲ ਸੁਣਦਾ ਆ ਕਿ ਰਸਤਾ ਨੂੰ ਮਾਰੋ ਜੰਦਾ ਨੂੰ ਬੰਦ ਕਰੋ ਅੱਕੇ ਗੱਲ ਫੇਰ ਸੂਤ ਆਉਣੀ ਹੈ ਨਹੀਂ ਇਹ ਹਾਲੇ ਬਚਦੀ ਜਾਣਾ ਆਪਾਂ ਦਾ ਦਮ ਜਾ ਵੀਰਨ ਬਠੇ ਰਕੇ ਫੇਰ ਤੇ ਕੋਈ ਅਸਰ ਨਹੀਂ ਪੈਣਾ ਮਰੀਜ਼ ਵੀ ਲੰਗੀ ਜਾਂਦੇ ਆ ਇਹ ਵੀ ਆਈ ਜਾਈ ਜਾਂਦੇ ਆ ਇਹ ਚੰਡੀ ਦਾ ਜਾਂਦਾ ਕੰਮ ਦਾ ਰੋਕਿਆ ਨਹੀਂ ਹੋਇਆ ਇਹਨੂੰ ਕੋ ਸਮਾਜੋ ਸਮਾਜ ਦੇਉ ਦੇ ਕੇ ਉਸ ਤੋਂ ਬਾਅਦ ਨੂੰ ਕਹੋ ਭਾਈ ਹਸਤਾ ਕਰਾਂਗੇ ਬੰਦ ਪ੍ਰਸ਼ਾਸਨ ਨੂੰ ਦਿਓ ਕਿਤਾਬ ਨਹੀਂ ਵੀ ਆ ਗਿਆ ਭਾਈ ਨਵੇੜੇ ਇਹ ਬੰਦੇ ਦੇ ਜਿਹੜੀ ਬੰਦੀ ਕਾਰਵਾਈ ਹੈ ਜੇ ਅਸੀਂ ਕਰਤਾ ਜੇ ਪਰਿਵਾਰ ਕਰਤਾ ਮੁੰਡਾ ਪਿਆਰ ਖੜਾ ਮੁੰਡਾ ਖੜਾ ਜੇ ਇਹ ਕਰ ਤੈਨੂੰ ਦੇ ਕਾਰਵਾਈ ਕਰ ਦਿਓ ਜੇ ਡਾਕਟਰ ਕਰ ਤਾ ਕਾਰਵਾਈ ਹੋਣੀ ਚਾਹ। ਸੈਟ ਹੋ ਜੀ। ਸਰੇ ਇੰਨੇ ਨਹੀਂ ਗੱਲ ਕਰਨੀ ਆਪਾਂ ਕੱਟ ਵਧਾਈਏ। ਹਾਂ। ਕੱਲ ਨੂੰ ਆਪਾਂ ਹੋਰ ਵੱਡੇ ਰੂਪ 'ਚ ਲਾ ਕੇ ਇੱਥੇ ਨਹੀਂ ਗੱਲ ਆਪਣੀ ਖੜ੍ਹਨ